ਸਤਿ ਸ਼੍ਰੀ ਅਕਾਲ ਦੋਸਤੋ, ਪੀਬੀ ਬੱਤੀ ਦੇਖ ਰਹੇ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ-ਬਹੁਤ ਸਵਾਗਤ ਆ ਤੇ ਸਾਡੇ ਨਾਲ ਸਾਡੇ ਤੇ ਤੁਹਾਡੇ ਬਹੁਤ ਹੀ ਪਰਿਵਾਰਕ ਮੈਂਬਰ ਦਿਨੇਸ਼ ਸੂਰੀ ਵੀ ਮੌਜੂਦ ਨੇ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਾਂ ਬਾਤਾਂ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਕਰਾਂਗੇ। ਸੂਰੀ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਰਕੇਸ਼ ਸਾਹਿਬ ਜੀ, ਬਹੁਤ ਧੰਨਵਾਦ।
ਜੀ ਸੂਰੀ ਸਾਹਿਬ, ਮੈਂ ਅੱਜ ਦੋ ਤਿੰਨ ਦਿਨ ਤੋਂ ਇੱਕੋ ਹੀ ਲਾਈਵ ਦੇ ਵਿੱਚ ਗੱਲਾਂ ਚੱਲ ਰਹੀਆਂ, ਲੇਕਿਨ ਅੱਜ ਜੋ ਅਹਿਮ ਖਬਰ ਸਾਹਮਣੇ ਨਿਕਲ ਕੇ, ਅਹਿਮ ਵਿਸ਼ਾ ਨਿਕਲ ਕੇ ਬਾਹਰ ਆ ਰਿਹਾ ਹੈ ਕਿ ਨਵਾਂਸ਼ਹਿਰ ਦੇ ਵਿੱਚ ਪਾਣੀ ਦਾ ਸੰਕਟ ਬਹੁਤ ਫੈਲਿਆ,
ਹੂੰ ਅਹਿਮ ਵਿਸ਼ਾ, ਪਾਣੀ ਦਾ ਸੰਕਟ ਮੰਡਰਾ ਰਿਹਾ,
ਪੂਰਾ ਮੰਡਰਾ ਰਿਹਾ ਜੀ। ਤੁਸੀਂ ਕਿਸੇ ਵੀ ਮੁਹੱਲੇ ਦੀ ਗੱਲ ਲੈ ਲਓ, ਪਾਠਕਾ ਮੁਹੱਲੇ ਦੀ ਗੱਲ ਲੈ ਲਓ, ਰਵਿਦਾਸ ਨਗਰ ਦੀ ਗੱਲ ਲੈ ਲਓ, ਪੰਡੋਰਾ ਮੁਹੱਲੇ ਦੀ ਗੱਲ ਲੈ ਲਓ, ਰਵਿਦਾਸ ਨਗਰ ਦੀ ਗੱਲ ਲੈ ਲਓ, ਜਿੱਥੇ ਵੀ ਦੇਖੋ ਪਾਣੀ ਦਾ ਸੰਕਟ ਆ ਰਿਹਾ ਜੀ। ਤੇ ਕਹਿੰਦੇ ਵੀ
ਜਿੱਧਰ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਉੱਧਰ ਵੀ ਕਾਲ ਆ ਰਹੀਆਂ, ਫਾਇਰ ਬ੍ਰਿਗੇਡ ਦੀ ਇੱਧਰਲੇ ਪਾਸੇ ਵੀ।
ਉਧਰ ਵੀ ਸਾਰੇ ਪਾਸੇ, ਹਾਂਜੀ, ਪਾਣੀ ਦਾ ਬੜਾ ਸਾਰੇ ਵੀ ਸਾਰੇ ਤਕਰੀਬਨ ਤਕਰੀਬਨ ਨਵਾਂਸ਼ਹਿਰ ਦੇ ਜਿਹੜੇ ਮੇਨ ਮੇਨ ਏਰੀਏ, ਉਹਨਾਂ 'ਚ ਪਾਣੀ ਦਾ ਸੰਕਟ ਆ ਰਿਹਾ ਹੈ ਜੀ।
ਮੈਂ ਨਾ ਇੱਥੇ ਇੱਕ ਚੀਜ਼ ਲਿਖੀ ਹੈ, ਮਾਈਕ ਜਰਾ ਇੱਧਰ ਕਰ ਦਿਓ। ਉਹ ਕਹਿੰਦੇ ਕਿ ਮੋਟਰਾਂ 'ਚ ਪਾਣੀ ਨਹੀਂ, ਅੱਖਾਂ 'ਚ ਪਾਣੀ ਹੈ।
ਜੀ। ਹੂੰ
ਝੂਠੇ ਲਾਰੇ ਕੌਣ ਸੱਚੇ ਦਿਲੋਂ ਹੱਸੇ। ਮੋਟਰਾਂ 'ਚ ਪਾਣੀ ਨਹੀਂ, ਅੱਖਾਂ 'ਚ ਪਾਣੀ ਹੈ, ਝੂਠੇ ਲਾਰੇ ਕੌਣ ਸੱਚੇ ਦਿਲੋਂ ਹੱਸੇ। ਕਲਾ ਕਲੇਸ਼ ਵਸੇ ਘੜਿਓ ਪਾਣੀ ਨੱਸੇ।
ਕਿਆ ਕਮਾਲ, ਕਿਆ, ਬਿਲਕੁਲ ਸਹੀ ਹੈ
ਹੈ ਕਿ ਆਪਣੇ ਕਲੇਸ਼ ਹੀ ਨਹੀਂ ਮੁੱਕਦੇ ਲੀਡਰਾਂ ਦੇ, ਲੀਡਰਾਂ ਦੇ ਆਪਣੇ ਕਲੇਸ਼ ਨਹੀਂ ਮੁੱਕਦੇ, ਇਸ ਕਰਕੇ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ, ਲੋਕ ਬਹੁਤ ਤੰਗ ਆ। ਸ਼ਹਿਰ ਵਿੱਚ ਚੌਦਾਂ ਮੋਟਰਾਂ ਜਿਹੜੀਆਂ ਜਿਹੜੀ ਪੰਜਾਹ ਹਜ਼ਾਰ ਲੋਕਾਂ ਦਾ ਲੋਕਾਂ ਦੀ ਪਿਆਸ ਬੁਝਾਉਂਦੀਆਂ, ਪੰਦਰਵੀਂ ਕਰਿਆਮ ਰੋਡ ਸਾਈਡ ਤੇ ਕਹਿੰਦੇ ਲੱਗ ਰਹੀ ਹੈ।
ਜੀ। ਜੀ ਜੀ ਲੱਗ ਜੀ
ਔਰ ਜਿੰਨੀ ਕੁ ਅਸੀਂ ਰਿਸਰਚ ਕਰ ਪਾਏ ਆ, ਪੰਦਰਾਂ ਤੋਂ ਵੀਹ ਸਾਲ ਮਨਿਆਦ ਦੱਸੀ ਜਾਂਦੀ ਹੈ ਕਿ ਵੀਹ ਤੋਂ ਬਾਈ ਸਾਲ ਵੀ ਮੋਟਰਾਂ ਚੱਲ ਜਾਂਦੀਆਂ।
ਚੱਲ ਜਾਂਦੀ ਜੀ।
ਲੇਕਿਨ ਜੋ ਇਸ ਸਮੇਂ ਹਾਲਾਤ ਆ, ਇਸ ਹਿਸਾਬ ਨਾਲ ਲੱਗ ਰਿਹਾ ਕਿ ਅਗਲੇ ਪੰਜ ਸਾਲਾਂ ਵਿੱਚ ਬਹੁਤ ਵੱਡੀ ਤਰੁੱਟੀ ਆ ਜਾਣੀ ਹੈ, ਬਹੁਤ ਵੱਡਾ ਕਹਿਰ ਹੋ ਜਾਣਾ, ਬਹੁਤ ਵੱਡਾ ਸੰਕਟ ਆ ਜਾਣਾ, ਪਾਣੀ ਮੁੱਕ ਜਾਣਾ, ਬਹੁਤ ਹੇਠਾਂ ਚੱਲ ਜਾਣਾ।
ਜੀ।
ਕਿਉਂਕਿ ਜਦੋਂ ਨਾ ਬੋਰ ਕੀਤਾ ਜਾਂਦਾ ਰਕੇਸ਼ ਸਾਹਿਬ ਵੀ, ਮੰਨ ਲਓ ਇਸ ਜਗ੍ਹਾ ਤੇ ਬੋਰ ਜਿੱਥੇ ਤੁਸੀਂ ਖੜੇ ਆ, ਇਹ ਸੌ ਤੋਂ ਇੱਕ ਸੌ ਵੀਹ ਫੁੱਟ ਹੋ ਜਾਏਗਾ।
ਜੀ, ਜੀ, ਜੀ।
ਪਰ ਜੇ ਨਵੇਂ ਸਿਰਿਓਂ ਕਿਸੇ ਚੀਜ਼ ਨੂੰ ਜਨਮ ਦੇਣਾ, ਟਾਈਮ ਲੱਗਦਾ।
ਜੀ,
ਪਹਿਲੀ ਗੱਲ ਤਾਂ ਟਾਈਮ ਲੱਗਦਾ, ਪਰਮਿਸ਼ਨਾਂ ਲੱਗਦੀਆਂ। ਫਿਰ ਉਸ ਤੋਂ ਇਲਾਵਾ ਮੰਨ ਲਓ ਪਹਿਲਾ ਬੋਰ ਇੱਥੇ ਕੀਤਾ ਤਾਂ ਅਗਲਾ ਥੋੜਾ ਦਸ ਕੁ ਫੁੱਟ ਪੰਦਰਾਂ ਫੁੱਟ ਅੱਗੇ ਜਾ ਕੇ ਹੋਣਾ, ਉਸ ਜਗ੍ਹਾ ਤੇ ਨਹੀਂ ਹੋਣਾ। ਮਤਲਬ ਇੰਨਾ ਸਖਾਲਾ ਨਹੀਂ ਜੇ ਇੱਥੇ ਪਹਿਲਾਂ ਬੋਰ ਕੀਤਾ ਸੀ ਇਸ ਪਾਰਟਿਕੂਲਰ ਜਗ੍ਹਾ ਤੇ, ਮੰਨ ਲਓ ਪਾਣੀ ਦੋ ਸੌ ਫੁੱਟ ਜਾਂ ਢਾਈ ਸੌ ਤੇ ਲੈ ਕੇ ਜਾਣਾ, ਤਾਂ ਇੱਥੇ ਹੀ ਨਹੀਂ ਜਾਣਾ ਕਿ ਦੋ ਸੌ ਆਲਰੇਡੀ ਹੈਗਾ, ਢਾਈ ਪੰਜਾਹ ਫੁੱਟ ਹੋਰ ਥੱਲੇ ਜਾਣਾ, ਥੋੜਾ ਪੰਦਰਾਂ ਵੀਹ ਫੁੱਟ ਪਰੇ ਜਾ ਕੇ ਉੱਥੋਂ ਬੋਰ ਕਰਨਾ ਪੈਣਾ।
ਜੀ। ਜੀ,
ਤੇ ਉਧਰ ਵੀ ਢਾਈ ਸੌ ਆ ਕੇ ਥੋੜਾ ਅੱਗੇ ਜਾ ਕੇ ਆ।
ਨਵੇਂ ਸਿਰੇ
ਇਹ ਸਮਝ ਨਹੀਂ, ਕਿਉਂਕਿ ਨਵੇਂ ਸਿਰੋਂ ਕਿਸੇ ਚੀਜ਼ ਨੂੰ ਜਨਮ ਦੇਣ ਲਈ ਟਾਈਮ ਤਾਂ ਲੱਗਦਾ। ਤਾਂ ਇਹ ਬਹੁਤ ਵੱਡੇ ਸਵਾਲ ਹੈ।
ਜੀ
ਔਰ ਪੰਜਾਂ ਸਾਲਾਂ ਵਿੱਚ ਜੋ ਸਰਕਮਸਟੈਂਸਸ ਬਣੇ ਹੋਏ ਆ, ਜਿੱਦਾਂ ਮੋਟਰਾਂ ਪਾਣੀ ਛੱਡ ਰਹੀਆਂ, ਕਿਉਂਕਿ ਵੇਸਟੇਜ ਬਹੁਤ ਹੁੰਦੀ ਆ। ਅੱਜ ਵੀ ਅਸੀਂ ਆ ਰਹੇ ਸੀਗੇ, ਜਿੰਨੀਆਂ ਕਮੇਟੀ ਦੀਆਂ ਟੂਟੀਆਂ ਕੋਈ ਨਹੀਂ ਬੰਦ ਕਰਦਾ, ਜੇ ਪਾਣੀ ਭਰਦਾ ਚੱਲਦਾ ਤਾਂ ਚੱਲੀ ਜਾ ਰਿਹਾ, ਉਹ ਵੀ ਤਾਂ ਵੇਸਟੇਜ ਹੈ ਨਾ।
ਜੀ, ਬਿਲਕੁਲ ਬਿਲਕੁਲ।
ਠੀਕ ਹੈ, ਕੋਈ ਜੇ ਛੱਟੇ ਬਾਹਰ ਮਾਰਦੇ ਆ ਦੁਕਾਨ ਤੇ ਤਾਂ ਮਾਰੀ ਹੀ ਜਾ ਰਿਹਾ, ਕੋਈ ਨਹੀਂ ਰੋਕਦਾ। ਜੇ ਕੋਈ ਗਲੀਆਂ ਸਾਫ਼ ਕਰਦਾ ਤਾਂ ਗਲੀਆਂ ਸਾਫ਼ ਕਰੀ ਜਾਂਦਾ, ਕੋਈ ਰੋਕ ਟੋਕ ਨਹੀਂ। ਤੁਸੀਂ ਇਹ ਹਿਸਾਬ ਲਾ ਲਓ ਕਿ ਅੱਧੀਆਂ ਮੋਟਰਾਂ ਪਾਣੀ ਛੱਡ ਚੁੱਕੀਆਂ, ਅੱਧੀਆਂ ਨੇ ਪੰਜ ਸਾਲਾਂ ਛੱਡ ਜਾਣਾ।
ਮੰਨਿਆ ਜਾ ਰਿਹਾ ਕਿ ਸ਼ਾਇਦ ਮਨਿਆਦ ਹੋਊਗੀ, ਪਰ ਜੇ ਉਹ ਮਨਿਆਦ ਨਾ ਕੱਢੀ, ਪਾਣੀ ਹੋਰ ਵੇਸਟ ਕਰ ਦਿੱਤਾ ਹੋਇਆ, ਤਾਂ ਢਾਈ ਤਿੰਨ ਸਾਲ 'ਚ ਵੀ ਜਿਹੜਾ ਸ਼ਹਿਰ ਹੈ, ਪੰਜਾਹ ਹਜ਼ਾਰ ਲੋਕ ਹੈ, ਉਹਨਾਂ ਦੀ ਪਿਆਸ ਬੁਝਾਉਣੀ ਬਹੁਤ ਔਖੀ ਹੋ ਜਾਣੀ ਹੈ।
ਜੀ। ਨਹੀਂ ਫਿਰ ਸੂਰੀ ਸਾਹਿਬ, ਇਹਦਾ ਐਕਚੁਅਲ ਦੇ ਵਿੱਚ ਮਸਲਾ ਹੱਲ ਕੀ ਹੋ ਸਕਦਾ ਹੈ? ਇਹਦਾ ਕੋਈ ਸੋਲਿਊਸ਼ਨ ਹੈ?
ਸਭ ਤੋਂ ਪਹਿਲਾ ਹੱਲ ਤਾਂ rakesh sabi ਜੀ ਇਹੀ ਹੈ ਕਿ ਅਸੀਂ ਪਾਣੀ ਦੀ ਅਹਿਮੀਅਤ ਨੂੰ ਸਮਝੀਏ, ਅਸੀਂ ਵੇਸਟ ਨਾ ਕਰੀਏ, ਠੀਕ ਹੈ ਨਾ?
ਜੀ।
ਲੋਕੀ ਅੱਧਾ ਗਲਾਸ ਪੀਂਦੇ, ਅੱਧਾ ਸੱਟ ਦਿੰਦੇ। ਪਹਿਲਾਂ ਤਾਂ ਇੱਥੋਂ ਹੀ ਸੇਵਿੰਗ ਸ਼ੁਰੂ ਕਰੀਏ।
ਜੀ।
ਉਸ ਤੋਂ ਇਲਾਵਾ ਦੇਖੋ, ਊਂ ਹੀ ਸੜਕਾਂ ਤੇ ਪਾਣੀ ਪਾਣੀ ਸਿੱਟਣ ਦਾ, ਸੜਕ ਸੜਕਾਂ ਤੇ ਛੜਕਾਉਣ ਦਾ ਮਤਲਬ ਕਿ ਮਿੱਟੀ ਨਾ ਆਵੇ।
ਜੀ।
ਉਹ ਉਹਦਾ ਫਾਇਦਾ ਕੀ ਹੈ? ਤੁਸੀਂ ਜੇ ਸਾਰਾ ਦਿਨ ਹੀ ਛੜਕਾਈ ਜਾਂਦੇ ਆ, ਗਲੀਆਂ ਧੋਈ ਜਾਂਦੇ ਆ, ਮੂਹਰੇ ਤੁਹਾਡੇ ਸੀਵਰ ਬਲੌਕ ਹੋਇਆ, ਓਵਰਫਲੋ ਹੋਇਆ, ਤੁਸੀਂ ਆਪਣੀ ਗਲੀ ਸਾਫ਼ ਕਰ, ਚਲੋ ਬੰਦੇ ਦੇ ਮਨ 'ਚ ਹੁੰਦਾ, ਪਰ ਉੱਥੇ ਇੱਕ ਬਾਲਟੀ ਨਾਲ ਵੀ ਸਰ ਸਕਦਾ।
ਬਿਲਕੁਲ।
ਹਾਲਾਂਕਿ ਇੱਕ ਬਾਲਟੀ ਵੀ ਨਹੀਂ ਯੂਜ਼ ਹੋਣੀ ਚਾਹੀਦੀ, ਦੋ ਚਾਰ ਮੱਗੇ ਯੂਜ਼ ਕਰ ਲਓ ਜੇ ਆਪਣਾ ਮੋਹਰੇ ਕਰਨਾ।
ਜੀ।
ਕਈ ਪੰਦਰਾਂ ਪੰਦਰਾਂ ਵੀਹ ਵੀਹ ਬਾਲਟੀਆਂ ਸਿੱਟੀ ਜਾਂਦੀਆਂ ਭੈਣਾਂ। ਤਾਂ ਪਹਿਲਾਂ ਤਾਂ ਵੇਸਟੇਜ ਰੋਕੀਏ, ਠੀਕ ਹੈ ਨਾ?
ਜੀ।
ਸਭ ਤੋਂ ਜ਼ਰੂਰੀ ਹੈ ਕਿ ਆਪਣੇ ਅੰਦਰੋਂ ਮਨ ਦੀ ਸਫਾਈ ਵੀ ਜ਼ਰੂਰੀ ਹੈ, ਵੇਸਟੇਜ ਵੀ ਘਟਣੀ ਬਹੁਤ ਜ਼ਰੂਰੀ ਹੈ।
ਬਿਲਕੁਲ।
ਆਪਾਂ ਅਹਿਮੀਅਤ ਨੂੰ ਸਮਝੀਏ।
ਜੀ। ਦੂਜੀ ਗੱਲ ਇਹ ਆ, ਜਿਹੜੇ ਮੇਰੇ ਹਿਸਾਬ ਨਾਲ ਸੂਰੀ ਸਾਹਿਬ ਇੱਕ ਹੋਰ ਹੱਲ ਹੋ ਸਕਦਾ ਕਿ ਜਿਹੜੇ ਬੰਦੇ ਪਾਣੀ ਦੀ ਟੈਂਕੀਆਂ ਓਵਰਫਲੋ ਹੋ ਜਾਂਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਗਲੀਆਂ ਦੇ ਵਿੱਚ ਪਾਣੀ ਆ ਰਿਹਾ, ਤੁਹਾਡੇ ਹਿਸਾਬ ਨਾਲ ਕਿ ਪ੍ਰਸ਼ਾਸਨ ਨਹੀਂ ਕੋਈ ਪੈਨਲਟੀ ਵਗੈਰਾ ਉਹਨਾਂ ਤੇ ਹੋਣੀ ਚਾਹੀਦੀ ਆ?
ਵੇਸਟੇਜ ਦਾ ਪਾਰਟ ਹੈ ਨਾ ਉਹ ਵੀ, ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ। ਪਰ ਜਿਵੇਂ ਅਸੀਂ ਬੜੀ ਵਾਰ ਸੁਣਿਆ ਕਿ ਸਿਫਾਰਿਸ਼ ਚੱਲ ਜਾਂਦੀ ਆ, ਮੇਰਾ ਬੰਦਾ ਇਹਨੂੰ ਕੁਝ ਨਹੀਂ ਕਹਿਣਾ, ਕੋਈ ਨਹੀਂ, ਗਾਂਹ ਤੋਂ ਗਲਤੀ ਨਹੀਂ ਕਰੂਗਾ।
ਹੂੰ ਮਸਲਾ ਜੀ।
ਸਾਡੇ ਕਲਚਰ ਕੀ ਆ ਪੰਜਾਬ 'ਚ, ਇੰਡੀਆ 'ਚ, ਚੱਲ ਇਸ ਵਾਰ ਮਾਫੀ ਦੇ ਦਿਓ ਜੀ, ਗਾਂਹ ਤੋਂ ਨਹੀਂ ਕਰੂਗਾ, ਮੈਂ ਬਚਨ ਬੰਦ ਆ ਜੀ, ਤੂੰ ਕਰ ਰਿਅਲਾਈਜ਼ ਕਰ, ਤੂੰ ਮਾਫੀ ਮੰਗ।
ਜੀ।
ਅਗਲਾ ਕਹਿੰਦਾ ਹਾਂਜੀ ਜੀ ਹੋ ਗਈ ਗਲਤੀ, ਉਹ ਅਗਲੀ ਵਾਰ ਫੇਰ ਹੋ ਜਾਂਦੀ ਆ।
ਓਕੇ।
ਫਿਰ ਲੋਕ ਵੀ ਕਹਿਣੋਂ ਹਟ ਜਾਂਦੇ, ਕੋਈ ਫਰਕ ਤਾਂ ਪੈਂਦਾ ਨਹੀਂ।
ਜੀ।
ਫਿਰ ਇੱਕ ਇਹ ਵੀ ਪ੍ਰੋਬਲਮ ਹੈ, ਦੇਖੋ ਦੇਖੀ ਅਸੀਂ ਵੀ ਉੱਦਾਂ ਦੇ ਹੋ ਜਾਂਦੇ ਆ, ਉਹ ਵੇਸਟ ਕਰਦਾ ਮੈਂ ਵੀ ਕਰਨਾ।
ਜੀ।
ਪੈਨਲਟੀ ਹੋਣੀ ਚਾਹੀਦੀ, ਰੂਲ ਸਾਰਿਆਂ ਲਈ ਸਿਮਿਲਰ ਹੋਵੇ। ਇਹ ਚੀਜ਼ ਹੈ ਨਾ, ਮਿਸਯੂਜ਼ ਨਹੀਂ ਹੋਣਾ ਚਾਹੀਦਾ ਕਿਸੇ ਚੀਜ਼ ਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ
ਪਰ ਸੰਕਟ ਬਹੁਤ ਵੱਡਾ, ਪਾਣੀ ਪੀਣ ਨੂੰ ਤਰਸਾਂਗੇ। ਪੰਜਾਹ ਹਜ਼ਾਰ ਬੰਦਿਆਂ ਦੀ ਪਿਆਸ ਬੁਝਾ ਰਹੀਆਂ ਮੋਟਰਾਂ, ਸਾਰਿਆਂ ਦੇ ਘਰ ਸਮਰਸੀਬਲ ਨਹੀਂ ਲੱਗੇ ਤੇ ਬਹੁਤ ਔਖਾ ਹੋ ਜਾਣਾ।
ਜੀ।
ਪਰ ਸਮਰਸੀਬਲ ਲਾ ਵੀ ਲਓ, ਸਾਰੇ ਇਸ ਯੋਗ ਹੋ ਵੀ ਜਾਓ, ਸਮਰੱਥ ਹੋ ਵੀ ਜਾਓ, ਕਰ ਲਓ ਜਰਾ ਫੋਨ ਬੰਦ, ਸਾਰੇ ਸਮਰੱਥ ਹੋ ਵੀ ਜਾਈਏ, ਮੰਨ ਲਓ ਸਮਰਸੀਬਲ ਲਵਾਉਣ ਦੇ, ਪਰ ਪਾਣੀ ਥੱਲੇ ਹੀ ਨਾ ਰਿਹਾ ਤਾਂ ਫਿਰ ਪਾਣੀ ਲਿਆਉਣਾ ਕਿੱਥੋਂ ਆ?
ਜੀ। ਜੀ ਜੀ। ਜੀ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਚੱਕਰ ਤਾਂ ਇਹ ਹੈ ਨਾ।
ਜੀ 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 ਜੀ।
ਹੂੰ
ਤੇ ਦੂਜੀ ਗੱਲ ਇਹ ਹੈ ਤੇ ਨਵੇਂ ਸ਼ਹਿਰ ਦੀ ਜਨਤਾ ਨੂੰ ਵੀ ਅਪੀਲ ਕਰਦੇ ਆ ਜੀ ਕਿ ਜਿੰਨਾ ਹੋ ਸਕੇ ਪਾਣੀ ਨੂੰ ਬਚਾਓ, ਨਹੀਂ ਤਾਂ ਇੱਕ ਟਾਈਮ ਇਦਾਂ ਦਾ ਆ ਜਾਣਾ ਹੈ ਕਿ ਪਾਣੀ ਨੂੰ ਆਪਾਂ ਬਹੁਤ ਤਰਸਣਾ ਆ ਤੇ ਮੁੱਲ ਪਾਣੀ ਦਿੱਲੀ ਵਾਂਗੂ ਮੁੱਲ ਮਿਲਣਾ ਸ਼ੁਰੂ ਹੋ ਜਾਣਾ। ਸੂਰੀ ਸਾਹਿਬ, ਤੁਹਾਡੇ ਕੀ ਵਿਚਾਰ ਹੈ? ਲੱਗਦਾ ਵੀ ਇਹ ਕੰਡੀਸ਼ਨ ਪੰਜਾਬ ਦੇ ਵਿੱਚ ਆ ਜਾਊਗੀ?
ਪੰਜ ਸਾਲਾਂ ਚ ਆਈ ਲੈ, ਪੰਜ ਸਾਲਾਂ ਚ ਆਈ ਲੈ।
ਅੱਛਾ
ਜੇ ਦੇਖੋ ਮਨਿਆਦ ਪੰਦਰਾਂ ਤੋਂ ਵੀਹ ਸਾਲ ਮੰਨਿਆ ਜਾਂਦਾ, ਕਈ ਬਾਈ ਵੀ ਕੱਢ ਜਾਂਦੀਆਂ, ਜੇ ਉਹ ਤੋਂ ਪਹਿਲਾਂ ਹੀ ਉਹ ਪਾਣੀ ਛੱਡੀ ਜਾਂਦੀਆਂ ਤਾਂ ਇਹ ਸਿਗਨਲ ਇਹ ਸਾਈਨ ਨਹੀਂ ਆ ਕਿ ਸੁਧਰ ਜਾਓ।
ਜੀ। ਬਿਲਕੁਲ।
ਧਰਤੀ ਵੀ ਥੱਲੇ, ਧਰਤੀ ਹੇਠਲਾ ਪਾਣੀ ਵੀ ਸਿਗਨਲ ਦਿੰਦਾ ਕਿ ਸੁਧਰ ਜਾਓ, ਨਹੀਂ ਤਾਂ ਫਿਰ ਰਾਜਸਥਾਨ ਵਰਗੇ ਮਾਹੌਲ ਬਣ ਜਾਣਾ। ਮੈਂ ਕਹਿੰਦਾ ਇੰਨੀ ਕੁ ਆਪਾਂ ਜਿਹੜੇ ਮੈਸੇਜ ਪਹੁੰਚਾਉਣਾ ਸੀ ਪਹੁੰਚਾਤਾ।
ਪਰ ਨਾਲ ਦੀ ਨਾਲ ਜਿਹੜੇ ਪਰਿਵਾਰਕ ਮੈਂਬਰ ਤੁਹਾਨੂੰ ਵੀ ਆ ਕੇ ਮਿਲਦੇ ਆ, ਮੈਨੂੰ ਵੀ ਮਿਲਦੇ ਆ ਕਿ ਯਾਰ ਸਾਡੇ ਪਾਣੀ ਦੀ ਬਹੁਤ ਦਿੱਕਤ ਆਈ ਹੋਈ ਹੈ, ਸੁਵਿਧਾ ਨਹੀਂ ਮਿਲ ਪਾ ਰਹੀ, ਪਾਣੀ ਨਹੀਂ ਆ ਰਿਹਾ, ਟੈਂਕਰ ਆ ਰਹੇ ਆ, ਤੁਸੀਂ ਖਬਰ ਪਾ ਦਿਓ। ਉਹਨਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਆਪ ਆ ਕੇ ਆਪਣਾ ਪੱਖ ਰੱਖੋ, ਕਿਉਂਕਿ ਜੇ ਅਸੀਂ ਸਿੱਧਾ ਆ ਕੇ ਆਪਣੇ ਵੱਲੋਂ ਬੋਲ ਦਈਏ, ਸਾਨੂੰ ਪੇਨ ਹੈ, ਸਾਨੂੰ ਦਰਦ ਹੈ, ਸਾਨੂੰ ਤਕਲੀਫ ਹੈ, ਤੁਸੀਂ ਜੋ ਇਸ ਤਕਲੀਫ ਤੋਂ ਗੁਜ਼ਰ ਰਹੇ ਹੋ।
ਜੀ
ਦੇਖੋ ਮੈਂ ਤਾਂ ਸਾਡੇ ਆਪਣੇ ਘਰ ਮੋਟਰ ਪਾਣੀ ਛੱਡ ਗਈ, ਸ਼ਹਿਰ 'ਚ ਬਹੁਤ ਸਾਰੇ ਇੱਦਾਂ ਦੇ ਮੇਰੇ ਜਾਣਕਾਰ ਆ, ਪੰਜਾਹ ਕੁ ਬੰਦੇ ਦੀ ਮੈਨੂੰ ਕਾਲਸ ਆ ਗਈਆਂ ਕਿ ਪਾਣੀ ਛੱਡ ਗਿਆ।
ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਇਹਨੂੰ ਕਰ ਲਓ ਜਰਾ ਬੰਦ ਹੈ।
ਬੰਦ ਕਰ ਲਿਆ।
ਤੇ ਰੀਜ਼ਨ ਇਹ ਆ ਕਿ ਦੇਖੋ ਜਦੋਂ ਪਾਣੀ ਮੋਟਰ ਛੱਡ ਜਾਂਦੀ ਆ, ਉਹਨੂੰ ਹੀ ਪਤਾ ਕਿ ਦਿੱਕਤ ਕਿੰਨੀ ਆਉਂਦੀ ਹੈ, ਕਿਉਂਕਿ ਬੰਦੇ ਤੇ ਸਾਰਾ ਦਾਰੋ ਮਦਾਰ ਉੱਤੇ ਹੀ ਟਿਕਿਆ ਹੁੰਦਾ, ਸਵੇਰ ਦੇ ਬਰੱਸ਼ ਤੋਂ ਲੈ ਕੇ ਰਾਤ ਮੂੰਹ ਧੋ ਕੇ ਪੈਣ ਤੱਕ, ਕਿਉਂਕਿ ਗਰਮੀ ਆ।
ਜੀ ਬਿਲਕੁਲ। ਰਾਤ ਦੇ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਜਿਹੜੇ ਵੀਰ ਭੈਣ ਭਰਾ ਤੁਹਾਨੂੰ ਫੋਨ ਕਰਦੇ ਆ, ਮੈਨੂੰ ਫੋਨ ਕਰਦੇ ਆ, ਤੁਹਾਡੇ ਦਫ਼ਤਰਾਂ ਦੇ, ਸਾਡੇ ਦਫ਼ਤਰਾਂ ਦੇ, ਉਹਨਾਂ ਨੂੰ ਬੇਨਤੀ ਇਹੀ ਹੈ ਕਿ ਤੁਸੀਂ ਆਪ ਵੀ ਅੱਗੇ ਆਓ, ਕਿਉਂਕਿ ਹੁਣ ਇੱਕ ਇੱਥੇ ਮਹੱਲਾ ਆ ਬਿਲਕੁਲ ਨੇੜੇ ਹੀ ਕੋਠੀ ਰੋਡ ਤੇ, ਚਲੋ ਮੈਂ ਨਾਂ ਨਹੀਂ ਲੈ ਰਿਹਾ, ਨਹੀਂ ਤਾਂ ਫਿਰ ਕੋਈ ਨਾਲ ਖੜਾ ਹੋਵੇ ਤਾਂ ਆਪਾਂ ਡੈਫੀਨੇਟ ਲੈ ਲਾਂਗੇ, ਆਪਾਂ ਨੂੰ ਕਿਹੜਾ ਕੋਈ ਪਰਦਾ ਆ, ਠੀਕ ਹੈ ਨਾ।
ਜੀ ਬਿਲਕੁਲ ਜੀ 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 ਬਿਲਕੁਲ
ਹੁਣ ਉੱਥੇ ਟੈਂਕਰ ਆਉਂਦਾ, ਟੈਂਕਰ ਕਰਕੇ ਵੀ ਲੜ, ਜਿਹੜੀ ਮੇਰੇ ਤੱਕ ਗੱਲ ਪਹੁੰਚੀ ਹੈ ਕਿ ਟੈਂਕਰ ਉੱਧਰ ਕਿਉਂ ਇੱਧਰ ਆ ਜਾਵੇ, ਸਾਨੂੰ ਪੈਦਲ ਬਹੁਤ ਤੁਰ ਕੇ ਜਾਣਾ ਪੈਂਦਾ।
ਬਿਲਕੁਲ ਬਿਲਕੁਲ।
ਪਰ ਜੇ ਕੋਈ ਟਾਂਕਾ ਲਾ ਕੇ ਕਹਿੰਦੇ ਉਹਨਾਂ ਨੇ ਚੈੱਕ ਕਰਨਾ ਸੀ ਮੋਟਰ ਚੱਲਦੀ ਕਿ ਨਹੀਂ ਚੱਲਦੀ, ਪਾਣੀ ਚੜ੍ਹਦਾ ਕਿ ਨਹੀਂ ਚੜ੍ਹਦਾ, ਪਰ ਜੇ ਨਾ ਚੜ੍ਹਿਆ ਤਾਂ ਢਾਈ ਤੋਂ ਤਿੰਨ ਮਹੀਨੇ ਦਾ ਪ੍ਰੋਸੈਸ ਹੈ, ਫਿਰ ਤਿੰਨ ਮਹੀਨੇ ਕੀ ਟੈਂਕਰ ਆਉਂਦੇ ਰਹਿਣਗੇ। ਮਤਲਬ ਸਮਾਂ ਰਹਿੰਦੇ ਹੀ, ਮੈਂ ਜਿਹੜੀ ਗੱਲ ਸਮਝਾ ਕੇ ਤੁਸੀਂ ਕਹਿੰਦੇ ਕਿ ਹੱਲ ਕੀ ਆ, ਹੱਲ ਤਾਂ ਵੇਸਟੇਜ ਨੂੰ ਰੋਕਣਾ, ਦੂਜਾ ਹੱਲ ਇਹ ਹੈ ਕਿ ਸਾਨੂੰ ਜੇ ਪਤਾ ਲੱਗ ਗਿਆ, ਅਨੁਮਾਨ ਹੋ ਗਿਆ, ਅੰਦਾਜ਼ੇ ਹੋ ਗਏ ਆ ਕਿ ਮੋਟਰ ਪਾਣੀ ਛੱਡਣ ਵਾਲੀ ਹੈ, ਤਾਂ ਉਹਦਾ ਉਹਦਾ ਸਿਸਟਮ ਕੀ ਹੈ, ਪੈਰਾਮੀਟਰਸ ਕੀ ਨੇ, ਪੈਟਰਨ ਕੀ ਹੈ, ਉਹ ਤੋਂ ਨਾਲ ਇੱਥੇ ਹੀ ਫਿਰ ਬੋਰ ਨਹੀਂ ਹੋਣਾ।
ਬੜੀ ਮੁਸ਼ਕਿਲ ਹੈ। ਬਿਲਕੁਲ। ਤੇ ਹਾਂ ਹਾਂ ਬਿਲਕੁਲ।
ਜੇ ਮੋਟਰ ਛੱਡ ਗਈ, ਜਗਾੜ ਤਾਂ ਮਾਰ ਕੇ ਦੇਖ ਲਾਂਗੇ, ਤੁੱਕਾ ਤਾਂ ਮਾਰ ਕੇ ਦੇਖ ਲਾਂਗੇ, ਹਨੇਰੇ ਜਾਂ ਤੀਰ ਮਾਰ ਕੇ ਤਾਂ ਦੇਖ ਲਾਂਗੇ, ਪਰ ਉਹ ਤੋਂ ਪੰਦਰਾਂ ਵੀਹ ਫੁੱਟ ਥੋੜੀ ਦੂਰ ਜਾ ਕੇ ਫਿਰ ਉੱਥੇ ਬੋਰ ਹੋਣਾ। ਤਾਂ ਪ੍ਰੋਸੀਜਰ ਪਹਿਲੇ ਸ਼ੁਰੂ ਕਰ ਲਓ, ਕਿਉਂਕਿ ਫਿਰ ਐਸਟੀਮੇਟ ਲਵਾਉਣੇ ਆ, ਨਗਰ ਕੌਂਸਲ 'ਚ ਐਸਟੀਮੇਟ ਲਵਾਉਣੇ, ਪਰਮਿਸ਼ਨਾਂ ਲੈਣੀਆਂ, ਸੈਂਕਸ਼ਨ ਕਰਾਉਣੇ ਆ, ਸਟੇਟ ਬਾਡੀ ਤੱਕ ਜਾਣਾ, ਤਾਂ ਫਿਰ ਜਿਹੜਾ ਦੋ ਢਾਈ ਮਹੀਨੇ ਦਾ ਪ੍ਰੋਸੈਸ ਹੈ, ਮੈਂ ਪਹਿਲੇ ਕਹਿ ਕੇ ਹਟਿਆ, ਨਵਾਂ ਜਨਮ ਦੇਣ ਲਈ ਟਾਈਮ ਲੱਗਦਾ।
ਨਵੇਂ ਸਿਰੋਂ ਲਾ ਲਿਆ। ਬਿਲਕੁਲ ਬਿਲਕੁਲ
ਤਾਂ ਫਿਰ ਜੇ ਤੁਹਾਨੂੰ ਪਤਾ ਅਨੁਮਾਨ ਹੋ ਗਿਆ ਕਿ ਮੋਟਰਾਂ ਪਾਣੀ ਛੱਡਣ ਵਾਲੀਆਂ ਹਨ, ਕਿਉਂਕਿ ਬੰਦਿਆਂ ਦੀ ਡਿਊਟੀਆਂ ਵੀ ਲੱਗਦੀਆਂ, ਉਹ ਦੱਸਦੇ ਨਹੀਂ ਕਿ ਪਾਣੀ ਥੋੜ੍ਹਾ ਜਿਹਾ ਮੋਟਰ ਚੱਕਣ ਨੂੰ ਟਾਈਮ ਲਾਉਂਦੀ ਆ, ਉਹਦੇ ਪ੍ਰੋਸੀਜਰ ਸ਼ੁਰੂ ਕਰ ਦਿਓ, ਨਹੀਂ ਤਾਂ ਫਿਰ ਟੈਂਕਰ ਸਪਲਾਈ ਕਰਨੇ ਦੋ ਤਿੰਨ ਮਹੀਨੇ ਬਹੁਤ ਔਖੇ ਆ।
ਬਿਲਕੁਲ ਬਿਲਕੁਲ। ਥੋੜ੍ਹਾ ਜਿਹਾ ਟਾਈਮ ਲਾਉਂਦੀ ਹੈ,
ਫਿਰ ਲੋਕਾਂ 'ਚ ਆਪਸ 'ਚ ਹੀ ਕਲੇਸ਼ ਪੈ ਜਾਂਦਾ। ਜਿਹੜੇ ਸ਼ਾਮ ਨੂੰ ਪਹਿਲਾਂ ਪਾਣੀ ਦੀ ਸਮੱਸਿਆ ਤੋਂ ਪਹਿਲਾਂ ਇੱਕ ਦੂਜੇ ਨਾਲ ਖੜ੍ਹ ਕੇ ਚਾਹ ਦੇ ਪਿਆਲੇ ਸਾਂਝੇ ਕਰਦੇ ਸੀ, ਜੇ ਗੱਲਾਂ ਕਰਦੇ, ਉਹ ਕਹਿੰਦੇ ਯਾਰ ਤੂੰ ਸਵੇਰੇ ਦੋ ਬਾਲਟੀਆਂ ਵੱਧ ਲੈ ਗਿਆ, ਅਸੀਂ ਨਹੀਂ ਨਹਾਉਣਾ, ਸਾਡੇ ਪੰਜ ਬੰਦੇ, ਤੁਹਾਡੇ ਤਿੰਨ ਬੰਦੇ, ਤੂੰ ਪੰਜ ਬਾਲਟੀਆਂ ਲੈ ਕੇ ਸਾਡੇ ਦੋ ਆਈਆਂ।
ਕਲੇਸ਼ ਪੈ ਜਾਣਾ ਜੀ। ਬਿਲਕੁਲ ਬਿਲਕੁਲ। ਕਲੇਸ਼ ਜੀ, ਬਿਲਕੁਲ ਬਿਲਕੁਲ
ਤਾਂ ਫਿਰ ਇੱਦਾਂ ਦੀਆਂ ਲੜਾਈਆਂ ਸ਼ੁਰੂ ਹੋ ਜਾਣੀਆਂ।
ਬਿਲਕੁਲ ਬਿਲਕੁਲ।
ਇਹਨਾਂ ਲੜਾਈਆਂ ਤੋਂ ਅਸੀਂ ਬਚੀਏ, ਇੱਕ ਤਾਂ ਗੰਭੀਰ ਹੋਣਾ ਪੈਣਾ ਪ੍ਰਸ਼ਾਸਨ ਨੂੰ ਵੀ, ਠੀਕ ਹੈ ਨਾ।
ਜੀ
ਜਿਹੜੀ ਤੁਸੀਂ ਗੱਲ ਕੀ ਹੈ, ਪਲੰਟੀ ਵੀ ਲਾਉਣੀ ਚਾਹੀਦੀ ਹੈ ਜਿਹੜਾ ਦੁਰਵਰਤੋਂ ਕਰਦਾ, ਕਿਉਂਕਿ ਗੁਰਬਾਣੀ 'ਚ ਵੀ ਲਿਖਿਆ ਪਵਨ ਗੁਰੂ ਪਾਣੀ ਪਿਤਾ, ਜਿਹੜਾ ਮਿਸਯੂਜ਼ ਕਰਦਾ ਉਹਨੂੰ ਪਲੰਟੀ ਲਾਓ, ਠੋਕ ਕੇ ਲਾਓ ਤਾਂ ਜੋ ਅਕਲ ਆ ਜਾਵੇ, ਠੀਕ ਹੈ ਨਾ।
ਬਿਲਕੁਲ
ਐਵੇਂ ਕਿਸੇ ਦੀ ਅਕਲ ਤੇ ਪਰਦੇ ਨਾ ਪਾਓ, ਠੀਕ ਹੈ ਨਾ।
ਬਿਲਕੁਲ ਬਿਲਕੁਲ। ਜੀ
ਕਈ ਤਾਂ ਫਿਰ ਤੁਹਾਨੂੰ ਪਤਾ ਮੀਂਹ 'ਚ ਨਹਾਉਣ ਲੱਗੇ, ਇੱਕ ਬਹੁਤੇ ਸਿਆਣੇ ਨੇ ਟੋਪੀ ਪਾਈ ਹੋ ਸੀਗੀ, ਉਹ ਕਹਿੰਦੇ ਟੋਪੀ ਕਾਹਲੇ ਪਾਈ ਆ, ਉਹ ਕਹਿੰਦਾ ਮੇਰੀ ਅਕਲ 'ਚ ਪਾਣੀ ਨਾ ਪੈ ਜਾਵੇ, ਤਾਂ ਇਹ ਕੰਮ ਨਾ ਹੋਵੇ, ਠੀਕ ਹੈ ਨਾ?
ਜੀ ਸਹੀ ਗੱਲ ਆ। ਜੀ ਜੀ ਜੀ,
ਤਾਂ ਗੱਲ ਇੰਨੀ ਵੀ ਨਹੀਂ ਡੂੰਘੀ ਕਰੋ, ਗੱਲ ਉਨੀ ਕੁ ਕਰੋ ਜਿੰਨੀ ਕੁ ਅਗਲੇ ਨੂੰ ਸਮਝ ਆ ਜਾਵੇ। ਇੰਨੀ ਵੀ ਨਾ ਡੂੰਘੀ ਕਰਿਓ ਤੁਰ ਜਾਂਦੇ ਲੋਕ ਵਿੱਚ ਡਿੱਗੀ ਜਾਣ, ਠੀਕ ਹੈ?
ਸਹੀ ਗੱਲ ਹੈ ਜੀ।
ਤਾਂ ਇਸ ਕਰਕੇ ਪਾਣੀ ਨੂੰ ਵੀ ਬਚਾਉਣਾ ਔਰ ਸਮਾਂ ਲੰਘਣ ਤੋਂ ਪਹਿਲਾਂ ਪ੍ਰੋਸੀਜਰ ਨੂੰ, ਪੈਟਰਨ ਨੂੰ ਸ਼ੁਰੂ ਕਰ ਦੇਣਾ, ਤਾਂ ਜੋ ਲੋਕਾਂ ਦਾ ਭਲਾ ਹੋਵੇ, ਲੋਕਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਸਾਰੇ ਨੌਕਰੀ ਨੌਕਰੀ ਪੇਸ਼ੇ ਵਾਲੇ ਦੁਕਾਨਦਾਰ ਬੰਦੇ ਆ।
ਬਿਲਕੁਲ ਬਿਲਕੁਲ
ਕੋਈ ਵੀ ਪਾਣੀ ਇਕੱਠਾ ਕਰਨ ਲਈ ਐਂ ਜੇ ਮੰਨ ਲਓ ਲਾਈਨ ਲੱਗੀ ਆ, ਠੀਕ ਹੈ ਨਾ, ਪੰਦਰਾਂ ਵੀਹ ਜਣੇ ਲਾਈਨ 'ਚ ਲੱਗੇ ਟੈਂਕਰ 'ਚ, ਤੇ ਉਧਰੋਂ ਬੰਦੇ ਦੁਕਾਨ ਖੋਲ੍ਹਣ ਦਾ ਟਾਈਮ ਹੋਵੇ, ਨੌਕਰੀ ਜਾਣ ਦਾ ਟਾਈਮ ਹੋਵੇ, ਘਰ ਵਾਲੀ ਕਹੇ ਜਾਓ ਜੀ ਦੋ ਬਾਲਟੀਆਂ ਤੇ ਲਿਆਓ, ਸਾਰਾ ਦਿਨ ਸਾਰਨਾ ਕਿਤੇ, ਤਾਂ ਬਹੁਤ ਔਖਾ ਹੋ ਜਾਣਾ।
ਬਿਲਕੁਲ ਬਿਲਕੁਲ
ਸੰਕਟ ਸੱਚੀ ਮੰਡਰਾ ਰਿਹਾ ਔਰ ਅਗਲੇ ਪੰਜ ਸਾਲਾਂ 'ਚ ਦਿੱਕਤ ਵਧਣੀ ਹੈ, ਘਟਣੀ ਨਹੀਂ।
ਬਿਲਕੁਲ।
ਜੀ ਠੀਕ ਹੈ ਜੀ ਰਕੇਸ਼ ਸਾਹਿਬ ਜੀ।
ਠੀਕ ਆ ਜੀ, ਠੀਕ ਆ ਜੀ ਦੋਸਤੋ, ਤੇ ਆਪਾਂ ਅਪੀਲ ਕਰਦੇ ਹਾਂ ਕਿ ਪਾਣੀ ਨੂੰ ਬਚਾਓ ਜੀ, ਨਹੀਂ ਤਾਂ ਇਹ ਟੈਂਕਰ ਵਾਲੀ ਗੱਲ ਭਾਈ ਦੀ ਸਹੀ ਆ, ਦਿੱਲੀ ਵਾਂਗੂ ਪਾਣੀ ਮੁੱਲ ਮਿਲਣਾ ਆਪਣਾ। ਬਣੇ ਰਹਿਣਾ ਪੀ ਬੱਤੀ nawanshahr ਨਾਲ, ਬਹੁਤ ਜਲਦੀ ਨਵੀਂ ਅਪਡੇਟ ਨਾਲ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।